ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਵਰਲਡ ਦੀ ਸਭ ਤੋਂ ਉੱਚੀ ਬਿਲਡਿੰਗ ਬਾਰੇ, ਜਿਹੜੀ ਹੈਗੀ ਆ BURJ KHALIFA। ਕਾਫੀ ਤੁਸੀਂ ਵੀਡੀਓ ਵੇਖੀਆਂ ਹੋਣਗੀਆਂ, ਅੱਜ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਜਿਹਨੂੰ ਬਣੀ ਨੂੰ ਅੱਜ ਸੋਲਾਂ ਸਾਲ ਹੋ ਗਏ ਆ ਤੇ ਉਹਦਾ ਰਿਕਾਰਡ ਅੱਜ ਤੱਕ ਨਹੀਂ ਟੁੱਟਾ। ਜਦੋਂ ਉਹ ਬਣਾਈ ਗਈ ਸੀ ਕਿ ਕਾਫੀ ਕੰਟਰੀਆਂ ਨੇ ਮਤਲਬ ਦਾਅਵਾ ਕੀਤਾ ਸੀ ਕਿ ਅਸੀਂ ਵੀ ਇਹਦੇ ਨਾਲ ਦੀ ਬਿਲਡਿੰਗ ਬਣਾਵਾਂਗੇ, ਮਤਲਬ ਇਹ ਤੋਂ ਉੱਚੀ ਬਣਾਵਾਂਗੇ, ਪਰ ਅੱਜ ਤੱਕ ਸੋਲਾਂ ਸਾਲ ਹੋ ਗਏ, ਕਿਸੇ ਤੋਂ ਉਹਦਾ ਬਿਲਡਿੰਗ ਦਾ ਰਿਕਾਰਡ ਟੁੱਟਾ ਨਹੀਂ ਆ। ਤੇ ਮੈਨੂੰ ਲੱਗਦਾ ਨਹੀਂ ਅੱਗੇ ਵੀ ਇਹ ਰਿਕਾਰਡ ਮਤਲਬ ਕੋਈ ਤੋੜ ਪਾਊਗਾ, ਕਿਉਂਕਿ ਉਹ ਬਿਲਡਿੰਗ ਇੰਨੀ ਉੱਚੀ ਆ ਤੇ ਉਹਨੂੰ ਬਣਾਉਣ ਲੱਗਿਆਂ ਮਤਲਬ ਜਿੰਨੀਆਂ ਮੁਸ਼ਕਲਾਂ ਆਈਆਂ, ਉਹ ਅੱਜ ਤੁਹਾਨੂੰ ਆਪਾਂ ਸਾਰੀ ਵੀਡੀਓ ਡਿਟੇਲ ਦੱਸਾਂਗੇ। ਤੇ ਕਰਦੇ ਹਾਂ ਸ਼ੁਰੂ ਤੋਂ ਸ਼ੁਰੂ। ਇਹਦੀ ਜਿਹੜੀ ਉਚਾਈ ਆ ਅੱਠ ਸੌ ਅਠਾਈ ਮੀਟਰ ਆ, ਜਿਹੜੀ ਕਿ ਬਣਦੀ ਆ ਸਤਾਈ ਸੌ ਸਤਾਰਾਂ ਫੁੱਟ, ਜੋ ਕਿ ਬਹੁਤ ਜ਼ਿਆਦਾ ਬਣ ਜਾਂਦੀ ਹੈ। ਇਹ ਅੱਜ ਤੱਕ ਦੀ ਸਭ ਤੋਂ ਮਹਿੰਗੀ ਇਮਾਰਤ ਹੈ। ਜਿੰਨੀਆਂ ਵੀ ਅੱਜ ਤੱਕ ਇਮਾਰਤਾਂ ਬਣੀਆਂ ਵਾ, ਵਰਲਡ ਦੀ ਸਭ ਤੋਂ ਮਹਿੰਗੀ ਇਮਾਰਤ ਕਿਹਾ ਜਾਂਦਾ ਵਾ ਬੁਰਜ ਖਲੀਫੇ ਨੂੰ। ਇਹਦੇ ਵਿੱਚ ਇੱਕ ਸੌ ਤਰੇਹਠ ਫਲੋਰ ਆ, ਮਤਲਬ ਜਿਹੜੇ ਟੋਟਲ ਬਣਾਏ ਗਏ ਆ। ਤੁਸੀਂ ਸੋਚੋਗੇ ਇੱਕ ਸੌ ਤਰੇਹਠ ਫਲੋਰ ਕਿੱਥੇ ਬਣਦੇ ਹੋਣਗੇ। ਤੇ ਅਠਵੰਜਾ ਇਹਦੇ ਵਿੱਚ ਲਿਫਟਾਂ ਲੱਗੀਆਂ ਵਾ, ਇੱਕ ਨਹੀਂ, ਦੋ ਨਹੀਂ, ਟੋਟਲ ਅਠਵੰਜਾ ਲਿਫਟਾਂ, ਜਿਹੜੀਆਂ ਕਿ ਵਰਲਡ ਦੀਆਂ ਸਭ ਤੋਂ ਤੇਜ਼ ਲਿਫਟਾਂ ਵਾ, ਜਿਹੜੀਆਂ ਇੱਕ ਸੈਕਿੰਡ ਦੇ ਵਿੱਚ ਇੱਦਾਂ ਮਤਲਬ ਇੰਨੀ ਤੇਜ਼ ਚੱਲਦੀਆਂ, ਜਿੱਦਾਂ ਤੁਸੀਂ ਇੱਕ ਗਿਣੋਗੇ ਤੇ ਮਤਲਬ ਇੱਕ 'ਤੇ ਪਹੁੰਚ ਜਾਂਦੀ ਉਸ ਵੇਲੇ, ਇੰਨੀਆਂ ਤੇਜ਼, ਇੱਕ ਦੋ ਤਿੰਨ ਚਾਰ ਪੰਜ ਛੇ ਇੱਦਾਂ ਕਰਕੇ ਉਹ ਇੰਨੀ ਤੇਜ਼ ਉਹ ਲਿਫਟਾਂ ਚੱਲਦੀਆਂ। ਸਭ ਤੋਂ ਵਰਲਡ ਦੀਆਂ ਮਹਿੰਗੀਆਂ ਅਤੇ ਵਰਲਡ ਦੀਆਂ ਸਭ ਤੋਂ ਤੇਜ਼ ਜਿਹੜੀਆਂ ਉਹ ਲਿਫਟਾਂ ਇਹਦੇ ਵਿੱਚ ਲੱਗੀਆਂ ਵਾ ਬੁਰਜ ਖਲੀਫੇ 'ਚ। ਅਤੇ ਤਿੰਨ ਹਜ਼ਾਰ ਗੱਡੀ ਦੀ ਪਾਰਕਿੰਗ ਆ ਇਹਦੇ ਵਿੱਚ, ਤਿੰਨ ਹਜ਼ਾਰ ਗੱਡੀ ਤੁਸੀਂ ਇੱਕ ਟਾਈਮ 'ਚ ਪਾਰਕ ਕਰ ਸਕਦੇ। ਤਿੰਨ ਸੌ ਚਾਰ ਹੋਟਲ ਆ ਅਤੇ ਨੌ ਸੌ ਇਹਦੇ ਵਿੱਚ ਅਪਾਰਟਮੈਂਟ ਬਣੇ ਆ, ਠੀਕ ਆ, ਸਾਰੀ ਬਿਲਡਿੰਗ ਦੇ ਵਿੱਚ। ਅਤੇ ਸਭ ਤੋਂ ਮੇਨ ਗੱਲ, ਇਹਨੂੰ ਡੇਢ ਬਿਲੀਅਨ ਦਾ ਖਰਚਾ ਆਇਆ ਇਹਨੂੰ ਬਣਾਉਣ 'ਤੇ, ਜਿਹੜੇ ਕਿ ਆਪਾਂ ਜੇ ਇੰਡੀਆ 'ਚ ਗੱਲ ਕਰੀਏ, ਇੰਡੀਆ 'ਚ ਬਣਦੀ ਆ ਇੱਕ ਸੌ ਚੌਦਾਂ ਅਰਬ, ਜਿਹੜਾ ਕਿ ਬਹੁਤ ਜ਼ਿਆਦਾ ਪੈਸਾ ਹੋ ਜਾਂਦਾ ਇੱਕ ਸੌ ਚੌਦਾਂ ਅਰਬ।
पार्किंग स्पेस बिलियन डॉलर का खर्चा हुआ। सिर्फ इतने पैसे।
ਅਤੇ ਇਸ ਦੇ ਵਿੱਚ ਇਹਦੇ ਵਿੱਚ ਵਰਲਡ ਦੀ ਸਭ ਤੋਂ ਵੱਡੀ ਜਿਹੜੀ ਮਸਜਿਦ ਆ ਉਹ ਇਹਦੇ ਵਿੱਚ ਆ, ਬੁਰਜ ਖਲੀਫੇ 'ਚ ਆ। ਵਰਲਡ ਦਾ ਸਭ ਤੋਂ ਵੱਡਾ ਸਵਿਮਿੰਗ ਪੂਲ ਅਤੇ ਵਰਲਡ ਦਾ ਸਭ ਤੋਂ ਉੱਚਾ ਸਵਿਮਿੰਗ ਪੂਲ ਉਹ ਵੀ ਇਹਦੇ ਵਿੱਚ ਅੰਦਰ ਆ। ਅਤੇ ਵਰਲਡ ਦਾ ਸਭ ਤੋਂ ਵੱਡਾ ਰੈਸਟੋਰੈਂਟ ਉਹ ਵੀ ਇਹਦੇ ਅੰਦਰ ਆ। ਤੁਸੀਂ ਸੋਚੋ ਵੀ ਕਿੱਡੀ ਤਗੜੀ ਵੇਖਣ ਨੂੰ ਇਹ ਲੱਗਦੀ ਹੈ ਮਤਲਬ ਸਿੱਧੀ ਦੀ ਸਿੱਧੀ ਖੜੀ ਜੀ, ਪਰ ਬਹੁਤ ਤਗੜੀ ਬਿਲਡਿੰਗ ਆ, ਬਹੁਤ ਇਹਦੇ ਵਿੱਚ ਜਗ੍ਹਾ ਵਾ, ਠੀਕ ਆ। ਅਤੇ ਇਹਨੂੰ ਟੋਟਲ ਬਣਾਉਣ ਦੇ ਵਿੱਚ ਛੇ ਸਾਲ ਦਾ ਟਾਈਮ ਲੱਗਾ ਸੀਗਾ। ਦੋ ਹਜ਼ਾਰ ਚਾਰ 'ਚ ਇਹਨੂੰ ਇਹਦੀ ਕੰਸਟਰਕਸ਼ਨ ਜਿਹੜੀ ਉਹ ਸ਼ੁਰੂ ਕੀਤੀ ਗਈ ਸੀ ਅਤੇ ਦੋ ਹਜ਼ਾਰ ਨੌ 'ਚ ਜਿਹੜਾ ਜਾ ਕੇ ਉਹ ਕੰਮ ਖਤਮ ਹੋਇਆ ਸੀ ਲਾਸਟ 'ਚ। ਪੂਰੇ ਮਤਲਬ ਛੇ ਸਾਲ ਲੱਗ ਗਏ ਇਹਨੂੰ ਬਣਦਿਆਂ ਨੂੰ ਬਿਲਡਿੰਗ। ਅਤੇ ਛੇ ਸਾਲਾਂ ਦਾ ਹੀ ਟਾਰਗੇਟ, ਮਤਲਬ ਜਿਹੜਾ Dubai ਦੇ ਸ਼ੇਖ ਹੀ ਰਾਜਾ ਸੀ ਜਿਹੜਾ Dubai ਦਾ, ਉਹਨੇ ਛੇ ਸਾਲਾਂ ਦਾ ਟਾਰਗੇਟ ਦਿੱਤਾ ਕਿ ਸਾਨੂੰ ਛੇ ਸਾਲਾਂ ਦੇ ਵਿੱਚ ਇਹ ਬਿਲਡਿੰਗ ਤਿਆਰ ਚਾਹੀਦੀ ਆ। ਇਸ ਕਰਕੇ ਜਿੰਨੇ ਵੀ ਉੱਥੇ ਕੰਸਟਰਕਸ਼ਨ ਵਾਲੇ, ਇਮਾਰ ਜਿਹੜੀ ਕੰਪਨੀ ਆ, ਉਹਨੂੰ ਇਹ ਸਾਰਾ ਕੰਮ ਦਿੱਤਾ ਗਿਆ। ਉਹਨੇ ਫਿਰ ਹੋਰ ਵੀ ਬਾਹਰ ਦੇ ਇੰਜੀਨੀਅਰ, ਆਰਕੀਟੈਕਚਰ ਜਿਹੜੇ ਬੁਲਾ ਕੇ ਉਹਨਾਂ ਦੀ ਮਦਦ ਨਾਲ ਜਿਹੜਾ ਇਹਦਾ ਕੰਮ ਸ਼ੁਰੂ ਕੀਤਾ। ਅਤੇ ਸਭ ਤੋਂ ਔਖਾ ਕੰਮ ਇਹ ਹੋਣ ਵਾਲਾ ਸੀਗਾ, ਕਿਉਂਕਿ ਵਰਲਡ ਦੀ ਸਭ ਤੋਂ ਵੱਡੀ ਬਿਲਡਿੰਗ, ਅੱਜ ਤੱਕ ਏਡੀ ਮਤਲਬ ਏਡੀ ਉੱਚੀ ਬਿਲਡਿੰਗ ਕਿਤੇ ਵੀ ਨਹੀਂ ਵਰਲਡ 'ਚ ਬਣੀ। ਇਸ ਕਰਕੇ ਸਭ ਤੋਂ ਜਿਹੜਾ ਔਖਾ ਕੰਮ ਇਹਨੂੰ ਬਣਾਉਣਾ ਸੀਗਾ ਅਤੇ ਸਭ ਤੋਂ ਔਖਾ ਕੰਮ ਸੀ ਇਹਦੀ ਨੀਂਹ ਨੂੰ ਖੜ੍ਹਾ ਕਰਨਾ। ਐਡੀ ਤਗੜੀ ਬਿਲਡਿੰਗ ਆ, ਇੰਨਾ ਮਟੀਰੀਅਲ ਆਊਗਾ, ਇੰਨਾ ਕੁਛ ਆਊਗਾ, ਉਹਦੀ ਨੀਂਹ ਸਭ ਤੋਂ ਮੇਨ ਕੰਮ ਸੀ ਉਹਦਾ ਨੀਂਹ ਮਜ਼ਬੂਤ ਕਰਨਾ। ਇਹ ਇਹਦੀ ਨੀਹਾਂ ਦੇ ਵਿੱਚ ਇੱਕ ਸੌ ਪਚਾਨਵੇਂ ਸਟੀਲ ਦੇ ਬਹੁਤ ਭਾਰੇ ਪੈਪ ਜਿਹੜੇ ਹੁੰਦੇ, ਮਤਲਬ ਬਹੁਤ ਮਜ਼ਬੂਤ ਜਿਹੜੇ ਪੈਪ ਆ ਉਹ ਪਾਏ ਗਏ ਆ ਪੰਜਾਹ ਮੀਟਰ ਦੀ ਡੂੰਘਾਈ 'ਚ। ਤੁਸੀਂ ਸੋਚੋ ਪੰਜਾਹ ਮੀਟਰ ਦੀ ਡੂੰਘਾਈ 'ਚ ਉਹ ਪੈਪ ਜਿਹੜੇ ਗੱਡੇ ਆ, ਉਹ ਪਾਈਪਾਂ ਦਾ ਕੰਮ ਇਹ ਆ, ਜਿੱਦਾਂ ਮੰਨ ਲਓ ਤੁਸੀਂ ਆਪਾਂ ਵੀ ਮਿੱਟੀ ਦੇ ਵਿੱਚ ਹੈ ਨਾ ਇੱਕ ਥਾਂ 'ਤੇ ਉਹ ਕਿਤੇ ਕੋਈ ਤੀਲਾ ਠੋਕ ਦਈਏ ਹੈ ਨਾ, ਅਤੇ ਸਾਈਡ ਵਾਲੀ ਮਿੱਟੀ ਟਾਈਟ ਹੋ ਜਾਂਦੀ ਆ। ਉਹ ਮਿੱਟੀ ਨੂੰ ਟਾਈਟ ਕਰਨ ਵਾਸਤੇ ਥੱਲੜੀ ਪਰਤ ਨੂੰ ਉਹਦੇ ਵਿੱਚ ਇੱਕ ਸੌ ਜਿਹੜੇ ਇੱਕ ਸੌ ਪਚਾਨਵੇਂ ਸਟੀਲ ਦੇ ਪਾਈਪ ਉਹਦੇ ਵਿੱਚ ਪਾਏ ਗਏ ਆ ਕਿ ਉਹ ਜਿਹੜਾ ਥੱਲੜਾ ਹਿੱਸਾ ਵਾ ਮਜ਼ਬੂਤ ਰਵੇ ਅਤੇ ਮਿੱਟੀ ਇੱਧਰ ਉੱਧਰ ਖਿਸਕੇ ਨਾ। ਅਤੇ ਇੱਕ ਸਭ ਤੋਂ ਮੇਨ ਜਿਹੜੀ ਗੱਲ ਆ, ਉਹਦੇ 'ਚ ਚੌਵੀ ਘੰਟੇ ਉਹਨਾਂ ਪਾਈਪਾਂ ਦੇ ਵਿੱਚ ਬਿਜਲੀ ਚੱਲਦੀ ਰਹਿੰਦੀ ਆ। ਉਹ ਇਸ ਕਰਕੇ ਕਿਉਂਕਿ ਉਹ ਨਮੀ ਵਾਲੀ ਜ਼ਮੀਨ ਆ, ਮਤਲਬ ਸਮੁੰਦਰ ਦੇ ਲਾਗੇ ਆ, ਅਤੇ ਜੰਗਾਲ ਨਾ ਲੱਗੇ, ਇਸ ਕਰਕੇ ਉਹਨਾਂ ਵਿੱਚ ਜਿੰਨੀ ਵੀ ਉਹਦੇ ਵਿੱਚ ਸਮਾਨ ਆ, ਸਟੀਲ ਆ ਹੈ ਨਾ, ਉਹਦੇ ਵਿੱਚ ਜਿਹੜੀ ਕਿ ਉਹ ਇਲੈਕਟ੍ਰੀਸਿਟੀ ਚੌਵੀ ਘੰਟੇ ਉਹਦੇ ਚੱਲਦੀ ਰਹਿੰਦੀ ਆ। ਉਸ ਹਿਸਾਬ ਨਾਲ ਉਹ ਸੈੱਟ ਕੀਤੀ ਹੈ, ਕੋਈ ਜ਼ਿਆਦਾ ਵੀ ਨਹੀਂ ਆ, ਘੱਟ ਵੀ ਨਹੀਂ ਆ, ਬਸ ਜੰਗਾਲ ਨਾ ਲੱਗੇ, ਇਸ ਕਰਕੇ ਉਹਦੇ ਚੌਵੀ ਘੰਟੇ ਉਹਦੇ 'ਚ ਬੱਤੀ ਚੱਲਦੀ ਰਹਿੰਦੀ ਆ। ਅਤੇ ਫਿਰ ਇਹਦੀ ਨੀਂਹ ਖੜ੍ਹੀ ਕਰਨ ਨੂੰ ਤਿੰਨ ਸਾਲ ਦਾ ਟਾਈਮ ਲੱਗ ਗਿਆ, ਕਿਉਂਕਿ ਨੀਂਹ ਸਭ ਤੋਂ ਜ਼ਰੂਰੀ। ਉਸ ਤੋਂ ਬਾਅਦ ਇਹਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਹੌਲੀ ਹੌਲੀ ਜਿਹੜੇ ਫਲੋਰ ਉਹ ਬਣਨੇ ਸਟਾਰਟ ਹੋ ਗਏ, ਠੀਕ ਆ। ਜਦੋਂ ਫਲੋਰ ਬਣਦੇ ਪਏ ਸੀ, ਤੁਹਾਨੂੰ ਪਤਾ Dubai 'ਚ ਗਰਮੀ ਬਹੁਤ ਜ਼ਿਆਦਾ ਆ। ਕੰਕਰੀਟ ਜਦੋਂ ਇਹ ਪਾਉਂਦੇ ਸੀ, ਜਦੋਂ ਮਤਲਬ ਥੱਲੜੇ ਫਲੋਰ ਤੋਂ ਉੱਤੋਂ ਤੱਕ ਜਦੋਂ ਜਾਂਦਾ ਸੀਗਾ, ਉਹ ਕੰਕਰੀਟ ਰਾਹ 'ਚ ਹੀ ਸੁੱਕ ਜਾਂਦਾ ਸੀ। ਫਿਰ ਕੰਕਰੀਟ ਨਾ ਸੁੱਕਣ ਦਾ ਕਰਕੇ ਵਰਲਡ ਦੇ ਸਭ ਤੋਂ ਵੱਡੇ ਪੰਪ ਜਿਹੜੇ ਉਹ ਬਣਾਏ ਗਏ। ਤਿੰਨ ਪੰਪ ਇਹਨਾਂ ਨੇ ਬਣਾਏ ਉੱਥੇ, ਸਭ ਤੋਂ ਤੇਜ਼ ਰਫਤਾਰ ਵਾਲੇ ਅਤੇ ਸਭ ਤੋਂ ਮਹਿੰਗੇ ਪੰਪ, ਜਿਹੜੇ ਮਤਲਬ ਕੰਕਰੀਟ ਨੂੰ ਉੱਪਰ ਪਹੁੰਚਾਉਂਦੇ ਸੀਗੇ। ਥੱਲਿਓਂ ਕੰਕਰੀਟ ਰਲਾ ਕੇ ਪਾ ਦਿੰਦੇ ਸੀ ਅਤੇ ਉਹ ਮਤਲਬ ਮਿੰਟਾਂ 'ਚ ਉਹ ਸਾਰਾ ਕੰਕਰੀਟ ਉੱਤੇ ਜਿਹੜਾ ਫਲੋਰ 'ਤੇ ਪਹੁੰਚ ਜਾਂਦਾ ਸੀ। ਇੱਦਾਂ ਕਰਕੇ ਫਿਰ ਸਾਰਾ ਕੰਮ ਚੱਲਿਆ। ਪੂਰੀ ਬਿਲਡਿੰਗ 'ਚ ਇੰਨਾ ਕੰਕਰੀਟ, ਮਤਲਬ ਸੀਮੈਂਟ, ਰੇਤਾ, ਬਜਰੀ ਪਈ ਆ ਕਿ ਇੱਕ ਲੱਖ ਹਾਥੀਆਂ ਦਾ ਜਿੰਨਾ ਵਜ਼ਨ ਹੁੰਦਾ ਵਾ ਨਾ, ਉਹ ਤੁਸੀਂ ਲਾ ਲਓ ਵੀ ਓਨਾ ਕੰਕਰੀਟ ਮਤਲਬ ਉਹਦੇ 'ਤੇ ਪਿਆ ਵਾ। ਇੱਕ ਲੱਖ ਹਾਥੀਆਂ ਦਾ ਵਜ਼ਨ ਲਾ ਲਓ ਅਤੇ ਇੱਕ ਲੱਖ ਮਤਲਬ ਉਹ ਤੁਸੀਂ ਇੰਨਾ ਕੰਕਰੀਟ, ਸੀਮੈਂਟ, ਬਜਰੀ ਉਹਦੇ 'ਤੇ ਬਿਲਡਿੰਗ 'ਤੇ ਪਿਆ BURJ KHALIFA 'ਤੇ, ਜਿਹੜਾ ਕਿ ਬਹੁਤ ਜ਼ਿਆਦਾ ਬਣ ਜਾਂਦਾ। ਜਦੋਂ ਇੱਕ ਸੌ ਚਾਲੀ ਫਲੋਰ ਬਣ ਗਏ, ਇੱਕ ਸੌ ਚਾਲੀ ਫਲੋਰ ਬਹੁਤ ਜ਼ਿਆਦਾ ਹੋ ਜਾਂਦੇ ਆ, ਠੀਕ ਆ। ਦਸ ਫਲੋਰ, ਵੀਹ ਫਲੋਰ, ਤੀਹ ਫਲੋਰ, ਸੌ ਫਲੋਰ ਨਹੀਂ, ਇੱਕ ਸੌ ਚਾਲੀ ਫਲੋਰ ਜਦੋਂ ਮਤਲਬ ਟੋਟਲ ਬਣ ਗਏ, ਅਤੇ ਉਸ ਤੋਂ ਬਾਅਦ ਜਿਹੜੇ ਕਰੇਨ ਓਪਰੇਟਰ ਸੀ, ਕਰੇਨ, ਕਿਉਂਕਿ ਕਰੇਨਾਂ ਨਾਲ ਹੀ ਸਾਰਾ ਕੰਮ ਹੁੰਦਾ। ਸਟੀਲ ਜਿਹੜਾ ਉੱਤੇ ਖੜ੍ਹਨਾ, ਸਰੀਆ ਵਗੈਰਾ ਜੋ ਵੀ ਕੋਈ ਵੀ ਸਮਾਨ ਖੜ੍ਹਨਾ, ਕਰੇਨਾਂ ਨੇ ਕਰਨਾ, ਠੀਕ ਆ। ਬੰਦੇ ਦੇ ਇੰਨਾ ਸਮਾਨ ਉੱਪਰ ਖੜ੍ਹ ਨਹੀਂ ਸਕਦੇ। ਜਦੋਂ ਇੱਕ ਸੌ ਚਾਲੀ ਫਲੋਰ ਬਣ ਗਏ ਤਾਂ ਫਿਰ ਕਰੇਨ ਵਾਲੇ ਜਿਹੜੇ ਉੱਥੋਂ ਦੇ ਹੈਗੇ ਸੀਗੇ ਵਰਕਰ ਸੀ, ਓਪਰੇਟਰ ਸੀ, ਉਹਨਾਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਇਹ ਤੋਂ ਉੱਪਰ ਨਹੀਂ ਜਾ ਸਕਦੇ, ਮਤਲਬ ਅਸੀਂ ਆਪਣੀ ਸਾਨੂੰ ਜਦੋਂ ਥੱਲੇ ਦੇਖਦੇ ਹਾਂ ਸਾਨੂੰ ਡਰ ਲੱਗਦਾ, ਸਾਨੂੰ ਸਾਡੀ ਮੌਤ ਦੀਂਹਦੀ ਆ। ਅਤੇ ਕੋਈ ਵੀ ਯਾਰ ਡਰ ਜੂਗਾ, ਇੱਕ ਸੌ ਚਾਲੀ ਫਲੋਰ ਨਹੀਂ, ਵੇਖ ਲਓ ਕਿੰਨੀ ਉਚਾਈ ਬਣ ਜਾਂਦੀ ਆ। ਅਤੇ ਉਹਨਾਂ ਫਿਰ ਜਵਾਬ ਦੇ ਦਿੱਤਾ। ਫਿਰ ਇੱਕ ਦੋ ਮਹੀਨੇ ਲਈ ਮਤਲਬ ਉਹਨਾਂ ਸਰਚ ਕੀਤੀ ਬਾਹਰਲੀਆਂ ਕੰਟਰੀਆਂ 'ਚੋਂ ਜਿਹੜੇ ਸਭ ਤੋਂ ਚੋਟੀ ਦੇ ਚਾਰ ਪੰਜ ਓਪਰੇਟਰ ਜਿਹੜੇ ਬਾਹਰਲੀਆਂ ਕੰਟਰੀਆਂ ਤੋਂ ਮੰਗਵਾਏ ਗਏ। ਫਿਰ ਉਹਨਾਂ ਨੂੰ ਸਪੈਸ਼ਲ ਰੱਖਿਆ ਉੱਥੇ ਅਤੇ ਸਪੈਸ਼ਲ ਉਹਨਾਂ ਨੂੰ ਮਤਲਬ ਵੱਧ ਸੈਲਰੀ ਦੇ ਕੇ ਅਤੇ ਉਹਨਾਂ ਨੇ ਉਹ ਜਿਹੜਾ ਫਿਰ ਬਾਕੀ ਦੇ ਜਿਹੜੇ ਫਲੋਰ ਆ ਉਹ ਉਹਨਾਂ ਨੇ ਕੰਪਲੀਟ ਕੀਤੇ। ਜਦੋਂ ਬਿਲਡਿੰਗ ਸਾਰੀ ਖੜ੍ਹੀ ਹੋ ਗਈ, ਇੱਕ ਸੌ ਤਰੇਂਹਠ ਫਲੋਰ ਜਿਹੜੇ ਬਣ ਗਏ, ਮਤਲਬ ਪੂਰਾ ਸਟਰਕਚਰ ਜਿਹੜਾ ਬਿਲਡਿੰਗ ਦਾ ਖੜ੍ਹਾ ਹੋ ਗਿਆ। ਉਸ ਤੋਂ ਬਾਅਦ ਵਾਰੀ ਆਈ ਗਲਾਸ ਦੀ, ਗਲਾਸ ਪੈਨਲ ਲਾਉਣ ਦੀ, ਮਤਲਬ ਸ਼ੀਸ਼ੇ, ਤੁਹਾਨੂੰ ਪਤਾ ਉਹਦੇ ਘੇਰੇ ਘੇਰੇ ਜਿਹੜਾ ਬਿਲਡਿੰਗ ਦੇ ਸ਼ੀਸ਼ਾ ਲੱਗਾ ਵਾ।
ਜਿਹੜਾ ਉਹਨਾਂ ਸ਼ੀਸ਼ਾ ਪਹਿਲਾਂ ਟੈਸਟ ਕੀਤਾ, ਲਾਇਆ, ਮਤਲਬ ਲਾ ਕੇ ਵੇਖਿਆ, ਉਹ ਸ਼ੀਸ਼ਾ ਲਾਉਣ ਦੇ ਨਾਲ ਜਿਹੜਾ ਬਿਲਡਿੰਗ ਦੇ ਅੰਦਰ ਦਾ ਟੈਂਪਰੇਚਰ ਉਹ ਸੌ, ਅਠਾਨਵੇਂ, ਨੜਿਨਵੇਂ, ਸੌ ਡਿਗਰੀ ਤੱਕ ਪਹੁੰਚ ਜਾਂਦਾ ਹੈ। ਕਿਉਂਕਿ ਇੱਕ ਤਾਂ Dubai 'ਚ ਵੈਸੇ ਬੜੀ ਗਰਮੀ ਆ ਅਤੇ ਇੱਕ ਇੰਨੀ ਉਚਾਈ ਦਾ ਕਰਕੇ ਮਤਲਬ ਉਹਨੂੰ ਬਿਲਡਿੰਗ ਨੂੰ ਹੋਰ ਜ਼ਿਆਦਾ ਗਰਮੀ ਪੈਂਦੀ, ਸੂਰਜ ਪੈਂਦਾ ਸੀਗਾ ਸਿੱਧਾ, ਅਤੇ ਉਹ ਜਿਹੜੇ ਸੂਰਜ ਦੇ ਨਾਲ ਅੰਦਰ ਜਿਹੜਾ ਮਤਲਬ ਤੁਹਾਨੂੰ ਪਤਾ ਸੌ ਡਿਗਰੀ ਟੈਂਪਰੇਚਰ ਦੇ ਅੰਦਰ ਬੰਦਾ ਨਹੀਂ ਖਲੋ ਸਕਦਾ। ਅਤੇ ਉਹਦੇ ਨਾਲ ਜਿਹੜਾ ਉਹ ਏ ਸੀ ਠੰਡਾ ਤਾਂ ਕਰਦੇ ਸੀ ਬਿਲਡਿੰਗ ਨੂੰ, ਪਰ ਬਹੁਤ ਜ਼ਿਆਦਾ ਮਤਲਬ ਬੱਤੀ ਦੀ ਖਪਤ ਹੋਣ ਲੱਗ ਗਈ। ਫਿਰ ਉਹਨਾਂ ਨੇ ਉਹਦਾ ਨਵਾਂ ਸਲਿਊਸ਼ਨ ਡੋਲੇ ਮਤਲਬ ਲੱਭਾ ਕਿ ਇਹ ਕੰਮ ਨਹੀਂ ਚੱਲਣਾ। ਫਿਰ ਉਹਦੇ ਵਾਸਤੇ ਉਹਨਾਂ ਨੇ ਇੱਕ ਇੱਦਾਂ ਦਾ ਮਤਲਬ ਇੰਜੀਨੀਅਰਾਂ ਨੇ ਜਿਹੜਾ ਉਹ ਗਲਾਸ ਤਿਆਰ ਕੀਤਾ ਜਿਹੜਾ ਕਿ ਸੂਰਜ ਉੱਤੇ ਪੈਂਦਾ ਸੀ। ਜਿਹੜਾ ਸੂਰਜ ਜਦੋਂ ਗਲਾਸਾਂ 'ਤੇ ਪੈਂਦਾ ਸੀ, ਉਹ ਜਿਹੜੀਆਂ ਯੂ ਵੀ ਰੇਜ਼ ਹੁੰਦੀਆਂ ਉਹਦੀਆਂ, ਉਹ ਵਾਪਸ ਭੇਜ ਦਿੰਦਾ, ਮਤਲਬ ਉਹਨੂੰ ਅੰਦਰ ਨਹੀਂ ਐਂਟਰ ਹੋਣ ਦਿੰਦਾ ਬਿਲਡਿੰਗ ਦੇ। ਇੱਦਾਂ ਦਾ ਫਿਰ ਉਹਨਾਂ ਨੇ ਗਲਾਸ ਤਿਆਰ ਕੀਤਾ। ਅਤੇ ਟੋਟਲ ਜਿਹੜੇ ਪੈਨਲ ਲੱਗੇ ਛੱਬੀ ਹਜ਼ਾਰ ਪੈਨਲ ਸ਼ੀਸ਼ੇ ਦਾ, ਮਤਲਬ ਟੋਟਲ ਪੈਨਲ ਲੱਗੇ ਜਿਹੜੇ ਉਹਦੇ ਬੁਰਜ ਖਲੀਫੇ ਦੇ ਵਿੱਚ ਛੱਬੀ ਹਜ਼ਾਰ ਪੈਨਲ। ਫਿਰ ਇਸ ਤੋਂ ਬਾਅਦ ਜਿਹੜਾ ਤੁਸੀਂ ਵੇਖ ਸਕਦੇ ਉੱਪਰ ਜਿਹੜਾ ਉਹਦੇ ਟੋਪ 'ਤੇ ਇੱਕ ਮਤਲਬ ਤੁਹਾਨੂੰ ਦਿਖਦੀ ਨਾ ਸੀਖ ਜਿਹੀ ਲੱਗੀ, ਉਹ ਸੀਖ ਨਹੀਂ ਆ, ਉਹ ਸਟੀਲ ਦਾ ਬਹੁਤ ਤਗੜਾ ਪਾਈਪ ਆ, ਠੀਕ ਆ। ਉਹ ਮਤਲਬ ਵੇਖਣ ਨੂੰ ਦੂਰੋਂ ਲੱਗਦੀ ਆ ਸਟੀਲ ਦਾ ਸਰੀਆ ਜਿਹਾ ਲੱਗਦਾ, ਪਰ ਉਹ ਸਟੀਲ ਦਾ ਇੱਕ ਬਹੁਤ ਤਗੜਾ ਪਾਈਪ ਆ ਜਿਹਦਾ weight ਹੈਗਾ ਵਾ ਚਾਰ ਸੌ ਟਨ। ਚਾਰ ਸੌ ਟਨ ਬਹੁਤ ਜ਼ਿਆਦਾ ਹੋ ਜਾਂਦਾ ਵਾ। ਚਾਰ ਸੌ ਟਨ ਉਹਦਾ weight ਆ, ਇੱਕ ਸੌ ਚਾਲੀ ਮੀਟਰ ਉਹਦੀ ਲੰਬਾ ਉਚਾਈ ਆ, ਮਤਲਬ ਲੰਬਾਈ ਆ ਉਹਦੀ। ਚਾਰ ਸੌ ਟਨ weight ਅਤੇ ਇੱਕ ਸੌ ਚਾਲੀ ਮੀਟਰ ਲੰਬਾਈ ਆ ਉਹਦੀ। ਅਤੇ ਫਿਰ ਕੋਈ ਵੀ ਕਰੇਨ ਐਡੀ ਉੱਚੀ ਮਤਲਬ ਉਹਨੂੰ ਨਹੀਂ, ਇੱਕ ਚਾਰ ਸੌ ਟਨ ਜਿਹੜਾ weight ਉੱਚੇ ਐਡੀ ਉੱਚੀ ਨਹੀਂ ਖੜ੍ਹ ਸਕਦੀ। ਫਿਰ ਉਹਨਾਂ ਇੰਜੀਨੀਅਰਾਂ ਨੇ ਮਤਲਬ ਦਿਮਾਗ ਲਾਇਆ, ਫਿਰ ਉਹਦੇ ਛੋਟੇ ਛੋਟੇ ਟੁਕੜੇ ਜਿਹੜੇ ਉਹ ਬਿਲਡਿੰਗ ਦੇ ਅੰਦਰ ਖੜ੍ਹ ਕੇ ਉੱਤੇ ਹੀ ਬਣਾਏ ਗਏ। ਉੱਤੇ ਬਣਾ ਕੇ ਫਿਰ ਉਹਨੂੰ ਹੌਲੀ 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 ਮਤਲਬ ਜੋੜ ਕੇ ਉਹਨੂੰ ਜਿਹੜਾ ਉਹ ਖੜ੍ਹਾ ਕਰ ਦਿੱਤਾ ਗਿਆ। ਅਤੇ ਚਾਰ ਸੌ ਟਨ ਜਿਹੜਾ ਸਟੀਲ ਦਾ ਪਾਈਪ ਆ, ਵੇਖਣ ਨੂੰ ਉਹ ਛੋਟਾ ਜਿਹਾ ਲੱਗਦਾ, ਜਿਹੜਾ ਤੁਸੀਂ ਵੀਡੀਓ 'ਚ ਤੁਸੀਂ ਵੇਖ ਵੀ ਸਕਦੇ। ਅਤੇ ਫਿਰ ਲਾਸਟ 'ਤੇ ਇਹਦੀ ਜਿਹੜੀ ਆ ਉਹ ਸਫਾਈ ਕੀਤੀ ਗਈ, ਮਤਲਬ ਸਾਰੇ ਗਲਾਸਾਂ ਦੀ। ਅਤੇ ਇਹਦੀ ਸਫਾਈ ਲਈ ਮਤਲਬ ਐਡਾ ਇਹਨਾਂ ਨੂੰ ਕੋਈ ਮਤਲਬ ਅੱਜ ਤੱਕ ਨਹੀਂ ਕੋਈ ਸਲਿਊਸ਼ਨ ਲੱਭਾ। ਇਹਦੀ ਸਫਾਈ ਜਦੋਂ ਵੀ ਗਲਾਸਾਂ ਦੀ ਬਿਲਡਿੰਗ ਸਾਰੀ ਦੀ ਹੁੰਦੀ ਆ, ਬੰਦੇ ਜਿੱਦਾਂ ਮਤਲਬ ਰੱਸੇ ਬੰਨ੍ਹ ਕੇ ਲਮਕ ਕੇ ਉੱਦਾਂ ਹੀ ਸਫਾਈ ਕਰਦੇ ਆ, ਮਤਲਬ ਕੋਈ ਇਹਨਾਂ ਦਾ ਨਵਾਂ ਤਰੀਕਾ ਨਹੀਂ ਲੱਭਾ। ਅੱਜ ਵੀ ਜਦੋਂ ਸਫਾਈ ਹੁੰਦੀ ਆ ਤਾਂ ਫਿਰ ਬੰਦੇ ਹੀ ਲਮਕ ਕੇ ਜਿਹੜੇ ਕਰਦੇ ਆ। ਅਤੇ ਇਹ ਹੀ ਬੁਰਜ ਖਲੀਫੇ ਦੀ ਪੂਰੀ ਕਹਾਣੀ, ਜਿਹੜੀ ਕਿ ਵਰਲਡ ਦੀ ਸਭ ਤੋਂ ਤਕੜੀ ਅੱਜ ਤੱਕ ਦੀ ਬਿਲਡਿੰਗ ਆ। ਇਹਦਾ ਰਿਕਾਰਡ ਅੱਜ ਤੱਕ ਕੋਈ ਨਹੀਂ ਤੋੜ ਪਾਇਆ। ਕਾਫੀ ਜਦੋਂ ਦੇਸ਼ਾਂ ਨੇ ਬਣੀ ਸੀ ਉਦੋਂ ਵੇਖੋ ਵੇਖੀ ਕਾਫੀ ਕੰਟਰੀਆਂ ਨੇ ਕਹਿ ਤਾ ਸੀ ਕਿ ਅਸੀਂ ਬਣਾ ਦਾਂਗੇ, ਪਰ ਅੱਜ ਤੱਕ ਤੁਹਾਨੂੰ ਪਤਾ ਅਰਬ ਵਾਲੇ ਜਿੱਥੇ ਕੰਮ ਕਰ ਜਾਂਦੇ ਆ, ਸਭ ਤੋਂ ਮੇਨ ਸਭ ਤੋਂ ਫੇਮਸ ਬਿਲਡਿੰਗ ਜਿਹੜੀ ਹੈ ਹੀ BURJ khalifa ਉਹਨਾਂ ਦੀ, ਜਿਹਦੇ ਨਾਲ ਕਿ ਟੂਰਿਸਟ ਉਹਨਾਂ ਦੀ ਕੰਟਰੀ ਵੱਲ ਬੜੇ ਆਕਰਸ਼ਿਤ ਹੋਏ ਸੀ ਅਤੇ ਬਹੁਤ ਜ਼ਿਆਦਾ ਟੂਰਿਸਟ ਉੱਥੇ ਜਾਂਦਾ ਵਾ ਅਤੇ ਕਾਫੀ ਵਧੀਆ ਵਾ। ਅਤੇ ਇਹ ਆ ਸਾਰੀ ਬਿਲਡਿੰਗ ਦਾ ਸਿਸਟਮ, ਜਿਹੜੀ ਕਿ ਵਰਲਡ ਦੀ ਸਭ ਤੋਂ ਉੱਚੀ ਬਿਲਡਿੰਗ ਸੀ। ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ ਅਤੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।